जो तमाशा देखने, जो तमाशा देखने दुनिया में थे आए हुए, कुछ ना देखा फिर चले आखिर वो पछताए हुए। गुंचे कहते हैं कि, गुंचे कहते हैं कि होगा देखिए क्या अपना रंग, वीराने चमन में देखते हैं फूल कुमलाए हुए, फूल कुमलाए हुए। ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। 1526 ਦਾ ਉਹ ਸਾਲ ਜਦ ਬਾਬਰ ਭਾਰਤ 'ਤੇ ਹਮਲਾ ਕਰਦਾ ਹੈ। ਉਹ ਆਪਣੀ ਆਤਮ ਕਥਾ ਬਾਬਰਨਾਮਾ ਵਿੱਚ ਲਿਖਦਾ ਹੈ ਕਿ ਮਲੋਟ ਦੇ ਕਿਲ੍ਹੇ 'ਤੇ ਕਬਜ਼ਾ ਕਰਨ ਤੋਂ ਬਾਅਦ ਉਹ ਬਜਵਾੜਾ, ਰੂਪਨਗਰ, ਸਰਹੰਦ ਤੇ ਸੁਨਾਮ ਹੁੰਦਾ ਹੋਇਆ ਦਿੱਲੀ ਵੱਲ ਵਧਿਆ। ਪ੍ਰਸਿੱਧ ਸੰਗੀਤਕਾਰ ਬੇਜੂ ਬਾਵਰਾ ਦੇ ਨਾਂ 'ਤੇ ਵਸਿਆ ਇਹ ਪਿੰਡ ਬਜਵਾੜਾ ਪ੍ਰਾਚੀਨ ਕਾਲ ਤੋਂ ਹੀ ਪ੍ਰਸਿੱਧ ਹੋ ਚੁੱਕਾ ਸੀ। ਇਸ ਦੀ ਪ੍ਰਸਿੱਧੀ ਕਾਰਨ ਹੀ ਕਾਂਗੜੇ ਦੇ ਰਾਜੇ ਸੰਸਾਰ ਚੰਦ ਵੱਲੋਂ 1801 ਦੇ ਆਸ-ਪਾਸ ਇੱਕ ਜੰਗੀ ਕਿਲ੍ਹਾ ਉਸਾਰਿਆ ਗਿਆ ਅਤੇ ਇਹ ਕਿਲ੍ਹਾ ਆਪਣੇ ਮਾਣ ਮੱਤੇ ਅਤੇ ਬਹੁਤ ਸਾਰੀਆਂ ਇਤਿਹਾਸਕ ਤਵਾਰੀਖਾਂ ਨੂੰ ਸਾਂਭੀ ਬੈਠਾ ਹੈ, ਪਰ ਅੱਜ ਆਪਣੀ ਤਰਸਯੋਗ ਹਾਲਤ ਤੇ ਸ਼ਾਇਦ ਇਸ ਨੂੰ ਮਲਾਲ ਵੀ ਆ ਰਿਹਾ ਹੋਵੇ, ਕਿਉਂਕਿ ਅੱਜ ਇਸ ਦੇ ਸਿਰਫ ਸਾਹਮਣੇ ਵਾਲੀ ਕੰਧ ਅਤੇ ਦੋ ਬੁਰਜੀਆਂ ਹੀ ਬਚੀਆਂ ਹੋਈਆਂ ਹਨ। 1801 ਦੇ ਆਸ-ਪਾਸ ਹੀ ਭੂਪ ਸਿੰਘ ਫੈਜ਼ਲਪੁਰੀਆ ਵੱਲੋਂ ਮੁੜ ਸੰਸਾਰ ਚੰਦ ਤੋਂ ਇਹ ਬਜਵਾੜਾ ਪਿੰਡ ਅਤੇ ਇਹ ਕਿਲ੍ਹਾ ਵਾਪਸ ਆਪਣੇ ਅਧਿਕਾਰ ਹੇਠ ਲੈ ਲਿਆ ਗਿਆ ਸੀ ਤੇ ਬਾਅਦ ਵਿੱਚ 1825 ਦੇ ਆਸ-ਪਾਸ ਮਹਾਰਾਜਾ ਰਣਜੀਤ ਸਿੰਘ ਵੱਲੋਂ ਵੀ ਸਭ ਮਿਸਲਾਂ ਨੂੰ ਇੱਕ ਕਰਦੇ ਹੋਏ ਇਸ ਕਿਲ੍ਹੇ 'ਤੇ ਮਹਾਰਾਜਾ ਰਣਜੀਤ ਸਿੰਘ ਵੀ ਆਪਣਾ ਅਧਿਕਾਰ ਕਰ ਚੁੱਕੇ ਸਨ।
ਇਤਿਹਾਸਕਾਰਾਂ ਦੇ ਮਤ ਅਨੁਸਾਰ 1486 ਵਿੱਚ ਬਾਦਸ਼ਾਹ Sher shah Suri ਦੀ ਜੰਮਣ ਭੌਂ ਵੀ ਇਹ ਕਿਲ੍ਹਾ ਰਿਹਾ ਹੈ ਤੇ ਇਹ ਹੈ ਇਸ ਬਜਵਾੜਾ ਕਿਲ੍ਹੇ ਦੇ ਹਦੂਦ ਦੇ ਅੰਦਰ ਸਥਿਤ ਪੁਰਾਤਨ ਖੂਹ, ਜੋ ਅੱਜ ਵੀ ਆਪਣੀ ਪੁਰਾਤਨਤਾ ਤੇ ਸ਼ਾਨ ਮੱਤੇ ਇਤਿਹਾਸ ਦੀ ਗਵਾਹੀ ਭਰਦਾ ਹੈ। ਪਰ ਹੁਣ ਇਸ ਦਾ ਬਹੁਤਾ ਹਿੱਸਾ ਢਹਿ ਢੇਰੀ ਹੋਣ ਕਾਰਨ ਅਤੇ ਸ਼ਾਇਦ ਲੋਕਾਂ ਦਾ ਮਾਲਕਾਨਾ ਹੱਕ ਕਰਕੇ ਜਾਂ ਨਜਾਇਜ਼ ਕਬਜ਼ਿਆਂ ਕਰਕੇ ਇਹ ਕਿਲ੍ਹਾ ਪੂਰੀ ਤਰ੍ਹਾਂ ਲੋਕਾਂ ਵੱਲੋਂ ਕਾਬਜ਼ ਕੀਤਾ ਜਾ ਚੁੱਕਾ ਹੈ। ਬਾਦਸ਼ਾਹ ਅਕਬਰ ਦੇ ਨਵਰਤਨਾਂ ਵਿੱਚੋਂ ਟੋਡਰਮੱਲ ਦੇ ਨਾਨਕਾ ਪਿੰਡ ਅਤੇ ਮਾਤਾ ਸੁੰਦਰ ਕੌਰ ਜੀ ਦਾ ਜਨਮ ਸਥਾਨ ਵੀ ਇਸ ਬਜਵਾੜੇ ਸ਼ਹਿਰ ਦਾ ਹੈ। 1849 ਵਿੱਚ ਈਸਟ ਇੰਡੀਆ ਕੰਪਨੀ ਅਧੀਨ ਇਹ ਕਿਲ੍ਹਾ ਆ ਗਿਆ ਸੀ ਤੇ ਅੰਗਰੇਜ਼ਾਂ ਨੇ ਇਸ ਕਿਲ੍ਹੇ ਨੂੰ ਛਾਉਣੀ ਦੇ ਰੂਪ ਵਿੱਚ ਵਰਤਿਆ ਤੇ 1857 ਈਸਵੀ ਦੇ ਵਿਦਰੋਹ ਸਮੇਂ ਅੰਗਰੇਜ਼ਾਂ ਵੱਲੋਂ ਬਹੁਤ ਸਾਰੇ ਵਿਦਰੋਹੀਆਂ ਨੂੰ ਇਸ ਕਿਲ੍ਹੇ ਅੰਦਰ ਹੀ ਕੈਦ ਕੀਤਾ ਗਿਆ ਤੇ ਤਸ਼ੱਦਦ ਦੇ ਕੇ ਸ਼ਹੀਦ ਵੀ ਕੀਤੇ ਗਏ। ਉਸ ਤੋਂ ਬਾਅਦ ਇਸ ਕਿਲ੍ਹੇ ਦੇ ਪੁਖਤਾ ਹੋਣ ਕਾਰਨ ਅੰਗਰੇਜ਼ਾਂ ਨੇ ਇਸ ਨੂੰ ਢਹਿ ਢੇਰੀ ਕਰ ਦਿੱਤਾ ਤਾਂ ਕਿ ਕਿਧਰੇ ਮੁੜ ਵਿਦਰੋਹੀ ਇਕੱਠੇ ਹੋ ਕੇ ਅੰਗਰੇਜ਼ ਸਰਕਾਰ ਵਿਰੁੱਧ ਵਿਦਰੋਹ ਨਾ ਕਰ ਸਕਣ। ਬਜਵਾੜੇ ਅਤੇ ਬਜਵਾੜੇ ਕਿਲ੍ਹੇ ਨਾਲ ਸੰਬੰਧਿਤ ਇਤਿਹਾਸ, ਜੋ ਕਿ ਵੱਖ-ਵੱਖ ਸਮਿਆਂ 'ਤੇ ਮੁਗਲ ਕਾਲ, ਰਾਜਪੂਤਾਨਾ ਕਾਲ, ਫੈਜ਼ਲਪੁਰੀਆ ਮਿਸਲਾਂ ਦਾ ਕਾਲ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਾਲ ਅਤੇ 1857 ਈਸਵੀ ਦੇ ਵਿਦਰੋਹੀਆਂ ਦੇ ਖੂਨ ਨਾਲ ਲੱਥਪੱਥ ਇਹ ਸਥਾਨ ਅਤੇ ਇਤਿਹਾਸ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਵਿਰਾਸਤ ਵਜੋਂ ਦੇ ਸਕੀਏ। ਲੋੜ ਹੈ ਸਮੇਂ ਦੀ ਇਸ ਇਤਿਹਾਸਕ ਕਿਲ੍ਹੇ ਨੂੰ ਸਾਂਭਣ ਦੀ।